ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਸਪਤਾਹ ਤੇ ਉਹਦੀ ਅਰਦਾਸ, ਸ਼ਹੀਦੀ ਅਰਦਾਸ, ਸ਼ਹੀਦੀ ਸਮਾਗਮ ਅੱਜ ਸੰਪੰਨ ਹੋ ਗਿਆ ਔਰ ਸ਼ਾਂਤਮਈ ਤਰੀਕੇ ਨਾਲ ਸੰਪੰਨ ਹੋ ਗਿਆ। ਜਿਹੜਾ ਖਦਸ਼ਾ ਸੀ ਟਕਰਾਅ ਦਾ, ਉਹ ਤੋਂ ਬਚਾਅ ਹੋ ਗਿਆ। ਬਹੁਤ ਸਾਰੇ ਲੋਕ ਤਾਂ ਇਸ ਗੱਲ ਨੂੰ ਲੈ ਕੇ ਪੂਰੀ ਤਸੱਲੀ ਪ੍ਰਗਟ ਕਰ ਰਹੇ ਨੇ ਕਿ ਬਚਾਅ ਹੋ ਗਿਆ, ਟਕਰਾਅ ਨਹੀਂ ਹੋਇਆ, ਔਰ ਬਹੁਤ ਸਾਰੇ ਹਰਜਿੰਦਰ ਸਿੰਘ ਧਾਮੀ ਨੂੰ ਕ੍ਰੈਡਿਟ ਦੇ ਰਹੇ ਨੇ ਤੇ ਬਹੁਤ ਸਾਰੇ ਕ੍ਰੈਡਿਟ ਇਹ ਵੀ ਦੇ ਰਹੇ ਨੇ ਕਿ ਹੱਲ ਦੇਖ ਲਓ, ਇਹਨਾਂ ਨੇ ਵਿੱਚ ਵਿਚਾਲੇ ਦਾ ਲੱਭ ਲਿਆ। ਬਿਲਕੁਲ ਕੋਈ ਦੋ ਰਾਵਾਂ ਨਹੀਂ, ਹੱਲ ਲੱਭਿਆ ਗਿਆ। ਏਜੰਸੀਆਂ ਦਾ ਜ਼ੋਰ ਪਿਆ, ਪੁਲਿਸ ਦਾ ਡਰ ਪਿਆ। ਇਹੋ ਜਿਹੀਆਂ ਗੱਲਾਂ ਵੀ ਆ ਰਹੀਆਂ ਨੇ ਕਿ ਦੇਖ ਲਓ ਜੀ ਧੁੰਮਾ ਸਾਹਿਬ, ਇਹ ਦੇਖ ਲਓ ਤੁਸੀਂ, ਅਸੀਂ ਫਿਰ ਹੋਰ ਵੀ ਐਕਸ਼ਨ ਕਰ ਸਕਦੇ ਹਾਂ। ਕਈ ਕਿਸਮ ਦੀਆਂ ਗੱਲਾਂ ਜਿਹੜੀਆਂ ਨਿਕਲੀਆਂ, ਲੇਕਿਨ ਸਮਾਪਤ ਹੋਇਆ ਪ੍ਰੋਗਰਾਮ, ਅਰਦਾਸ ਹੋਈ। ਅਰਦਾਸ ਦੇ ਵਿੱਚ ਦਾਅਵਾ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਹ ਕਰਤਾ ਕਿ ਮੈਂ ਤਾਂ ਆਪਦਾ ਸੰਦੇਸ਼ ਦੇਤਾ, ਜਾਣੀ ਸੰਪੰਨ ਹੋ ਗਿਆ ਟਕਰਾਅ ਤੋਂ ਬਿਨਾਂ, ਪੁਲਿਸ ਫੋਰਸ ਦੇ ਨਾਲ ਔਰ ਟਾਸਕ ਫੋਰਸ ਦੇ ਨਾਲ, ਸ਼੍ਰੋਮਣੀ ਕਮੇਟੀ ਦੇ ਨਾਲ ਸਭ ਕੁਝ ਠੀਕ ਹੋ ਗਿਆ। ਕੀ ਸਭ ਕੁਝ ਠੀਕ ਹੋ ਗਿਆ? ਸਵਾਲ ਤਾਂ ਇਹ ਹੈ ਇਸ ਵੀਡੀਓ 'ਚ ਜਿਹੜਾ ਆਪਾਂ ਡਿਸਕਸ ਕਰਨਾ ਹੈ। ਕੀ ਵਖਰੇਵੇਂ ਖਤਮ ਹੋ ਗਏ ਜਿਹੜੇ ਅੱਜ ਨਜ਼ਰ ਨਹੀਂ ਆਏ? ਬਹੁਤ ਸਾਰੇ ਸਵਾਲ ਅਜਿਹੇ ਨੇ, ਉਹਨਾਂ ਤੇ ਚਰਚਾ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਦੂਜੀ ਗੱਲ ਮੈਂ ਇਹ ਕਰਨੀ ਹੈ ਆਪਣੇ ਦਰਸ਼ਕਾਂ ਨਾਲ ਕਿ ਪਿਛਲੇ ਦਿਨੀਂ ਤੁਸੀਂ ਮੈਨੂੰ ਬਹੁਤ ਸਾਰੇ ਦੋਸਤਾਂ ਨੇ ਲਿਖਿਆ ਕਿ ਆਵਾਜ਼ ਜਿਹੜੀ ਹੈ ਉਹ ਠੀਕ ਨਹੀਂ। ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਜਿਹੜਾ ਮੇਰਾ ਮਾਈਕ ਜਿਹਤੇ ਮੈਂ ਕੰਮ ਕਰਦਾ ਸੀ, ਉਹ ਕੈਨੇਡਾ ਤੋਂ ਮੰਗਾਇਆ ਸੀ, ਉਹ ਹੋ ਗਿਆ ਖਰਾਬ, ਇਹ ਖਰਾਬ ਹੋ ਚੁੱਕਿਆ ਹੈ। ਤੇ ਅੱਜ ਮੈਂ ਇੱਕ ਟੈਂਪਰੇਰੀ ਜਿਹਾ ਮਾਈਕ ਲੈ ਕੇ ਤੁਹਾਡੇ ਨਾਲ ਗੱਲ ਕਰ ਰਿਹਾ ਤੇ ਆਸ ਕਰ ਰਿਹਾ ਕਿ ਤੁਹਾਡੀ ਇਹ ਸ਼ਿਕਾਇਤ ਅੱਜ ਸ਼ਾਇਦ ਦੂਰ ਹੋ ਜੇ, ਜਿੰਨਾ ਚਿਰ ਮੇਰਾ ਮਾਈਕ ਦੁਬਾਰਾ ਨਹੀਂ ਆਉਂਦਾ। ਖੈਰ, ਹੁਣ ਆਪਾਂ ਗੱਲ ਕਰੀਏ ਜਿਹੜਾ ਅੱਜ ਦਾ ਮੁੱਦਾ ਹੈ। ਦੇਖੋ, ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਜਿਹੜੀ ਇਹ ਧਾਮੀ ਸਾਹਿਬ ਤੇ ਧੁੰਮਾ ਸਾਹਿਬ, ਇਹਨਾਂ ਦੀ ਅੰਡਰਸਟੈਂਡਿੰਗ ਹੋ ਗਈ ਸੀ। ਜਿਹੜਾ ਹਰਨਾਮ ਸਿੰਘ ਧੁੰਮਾ ਨਾ, ਦਮਦਮੀ ਟਕਸਾਲ ਦੇ ਜਿਹੜੇ ਮੁਖੀ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਦਮਦਮੀ ਟਕਸਾਲ ਦਾ ਬਹੁਤ ਸਤਿਕਾਰ ਹੈ ਸਿੱਖਾਂ ਦੇ ਮਨ ਦੇ ਵਿੱਚ।
ਸ੍ਰੀ ਗੁਰੂ ਗੋਬਿੰਦ ਸਿੰਘ ਦੀ ਸ਼ੁਰੂ ਕੀਤੀ ਹੋਈ, ਬਾਬਾ ਦੀਪ ਸਿੰਘ ਦੀ, ਤੇ ਇਹ ਟਕਸਾਲ ਜਿਹੜੇ ਚੌਦ੍ਹਵੇਂ ਮੁਖੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਉਹਨਾਂ ਦੀ ਗੱਦੀ ਤੇ ਇਹ ਅਸਲ ਬੈਠੇ ਨੇ ਨਾ, ਉੱਥੋਂ ਦੇ ਮੁਖੀ ਨੇ ਨਾ। ਲੇਕਿਨ ਜਿਸ ਤਰੀਕੇ ਨਾਲ ਧੁੰਮਾ ਸਾਹਿਬ ਵਿਚਰਦੇ ਨੇ, ਉਹਨਾਂ ਤੇ ਵੀ ਕਈ ਸਵਾਲ ਉੱਠਦੇ ਨੇ ਨਾ। ਗੱਲ ਇਹ ਹੈ, ਜਿਸ ਤਰ੍ਹਾਂ ਮਹਾਕੁੰਭ ਚ ਚਲੇ ਗਏ, ਆਰ ਐਸ ਐਸ ਜਾਂ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਕਰਤੀ, ਇਸ ਤਰ੍ਹਾਂ ਦੇ ਵੀ ਤਾਂ ਗੱਲਾਂ ਉੱਠਦੀਆਂ ਨੇ। ਤੇ ਗੱਲਾਂ ਤਾਂ ਇਹ ਵੀ ਨੇ ਕਿ ਜਿੰਨਾ ਚਿਰ ਭਾਰਤੀ ਜਨਤਾ ਪਾਰਟੀ ਨਾਲ ਰਹੀ ਦੋਸਤੀ ਸ਼੍ਰੋਮਣੀ ਅਕਾਲੀ ਦਲ ਦੀ, ਓਨਾ ਚਿਰ ਇਹਨਾਂ ਦੇ ਵੀ ਸ਼੍ਰੋਮਣੀ ਅਕਾਲੀ ਦਲ ਨਾਲ ਦੋਸਤੀ ਰਹੀ। ਉਦੋਂ ਤੱਕ ਕਦੇ ਸਵਾਲ ਨਹੀਂ ਉੱਠੇ, ਉਦੋਂ ਤੱਕ ਕਿਸੇ ਜਥੇਦਾਰ ਬਾਰੇ ਨਹੀਂ ਕਿਹਾ ਕਿ ਜਥੇਦਾਰ ਲਈ ਵਿਧੀ ਵਿਧਾਨ ਚਾਹੀਦਾ। ਉਦੋਂ ਤੱਕ ਜਿਹੇ ਜਿਹੇ ਜਥੇਦਾਰਾਂ ਨੇ ਜੋ ਕੁਝ ਕੀਤਾ ਬੇਅਦਬੀ ਦੇ ਮਾਮਲੇ 'ਚ, ਉਦੋਂ ਤਾਂ ਬਿਲਕੁਲ ਨਹੀਂ ਬੋਲੇ ਉਹ। ਤੇ ਹੁਣ ਜਦੋਂ ਮੈਂ ਇਹ ਨਹੀਂ ਕਹਿੰਦਾ, ਮੈਂ ਤਾਂ ਖੁਦ ਕਹਿਣਾ ਕਿ ਜਥੇਦਾਰਾਂ ਦੇ ਅਪਾਇੰਟਮੈਂਟ ਦੇ ਲਈ, ਸੇਵਾ ਸ਼ਰਤਾਂ ਦੇ ਲਈ, ਉਹਨਾਂ ਨੂੰ ਰੁਖਸਤ ਕਰਨ ਦੇ ਲਈ ਕੋਈ ਨਾ ਕੋਈ ਵਿਧੀ ਵਿਧਾਨ ਚਾਹੀਦਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਮੈਂ ਇਹ ਵੀ ਬਿਲਕੁਲ ਗਲਤ ਸਮਝਦਾ ਕਿ ਛੱਬੀ ਦਿਨਾਂ 'ਚ ਜਿਵੇਂ ਤਿੰਨ ਜਥੇਦਾਰ ਲਾਹੇ ਗਏ ਨੇ, ਇਹ ਸਾਰੀਆਂ ਗੱਲਾਂ ਜਿਹੜੀਆਂ ਇਹਨਾਂ ਨੇ ਕਹਿ ਕੇ ਵਿਰੋਧ ਕੀਤਾ ਸੀ, ਲੇਕਿਨ ਉਹ ਵਿਰੋਧ ਤੋਂ ਬਾਅਦ ਜਿਵੇਂ ਇਹਨਾਂ ਨੇ ਅਠਾਈ ਮਾਰਚ ਨੂੰ ਪ੍ਰਦਰਸ਼ਨ ਕੀਤਾ, ਫਿਰ ਧਾਮੀ ਸਾਹਿਬ ਉੱਥੇ ਗਏ, ਜੋ ਕੁਝ ਉੱਥੇ ਹੋਇਆ ਉਹ ਹੁਣ ਉਸ ਨੂੰ ਆਪਾਂ ਨਾ ਛੇੜੀਏ। ਬਹੁਤ ਵਾਰ ਇਤਿਹਾਸ ਨੂੰ ਨਾ ਛੇੜੀਏ ਨਾ ਚੰਗਾ ਹੁੰਦਾ। ਅੱਜ ਮੈਂ ਦੇਖ ਰਿਹਾ ਸੀ, ਸੁਣ ਰਿਹਾ ਸੀ, ਇੱਕ ਮਿੱਤਰ ਪੁਰਾਣੇ ਲੀਡਰ ਇਹ ਕਹਿ ਰਹੇ ਸੀ ਜੀ, ਜੇ ਦੋ ਦਸੰਬਰ ਦਾ ਹੁਕਮਨਾਮਾ ਮੰਨ ਲਿਆ ਜਾਂਦਾ ਤਾਂ ਇਹ ਕੌਮ 'ਚ ਸਥਿਤੀ ਇਹੋ ਜਿਹੀ ਨਹੀਂ ਹੋਣੀ ਸੀ। ਬਿਲਕੁਲ ਠੀਕ। ਮੈਂ ਕਿਹਾ ਫਿਰ ਇਹ ਤਾਂ ਪਹਿਲਾਂ ਦੀ ਗੱਲ ਕਰ ਲਈਏ, ਜੇ ਤੇਰਾਂ ਨਵੰਬਰ ਤੇਰਾਂ ਜਨਵਰੀ ਉੱਨੀ ਸੌ ਅਠੱਤਰ ਨੂੰ ਨਾ ਆਗਿਆ ਦਿੱਤੀ ਜਾਂਦੀ ਨਿਰੰਕਾਰੀਆਂ ਨੂੰ ਪ੍ਰਦਰਸ਼ਨ ਕਰਨ ਦੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ, ਤਾਂ ਪੰਜਾਬ ਦਾ ਇਹ ਹਾਲ ਨਹੀਂ ਹੋਣਾ ਸੀ, ਪੰਜਾਬ ਦੇ ਕਾਲੇ ਦਿਨ ਨਹੀਂ ਹੋਣੇ ਸੀ। ਇਹ ਉਦੋਂ ਹੀ ਆਏ ਨੇ ਨਾ। ਤਾਂ ਫਿਰ ਇਹਦਾ ਮਤਲਬ ਜਿੰਨਾ ਆਪਾਂ ਪਿੱਛੇ ਜਾਵਾਂਗੇ, ਗੱਲ ਤਾਂ ਮੌਜੂਦਾ ਸਥਿਤੀ ਦੀ ਹੈ। ਮੌਜੂਦਾ ਸਥਿਤੀ 'ਚ ਧਾਮੀ ਸਾਹਿਬ ਨੂੰ, ਧੁੰਮਾ ਸਾਹਿਬ ਨੇ ਕਹਿਤਾ ਜੀ ਮੈਂ ਨਹੀਂ ਨਾ ਇਹ ਸੰਦੇਸ਼ ਦੇਣ ਦੇਣਾ, ਨਾ ਸਨਮਾਨ ਦੇਣ ਦੇਣਾ। ਇਹ ਗੱਲ ਹੋਈ ਤੇ ਉਸ ਤੋਂ ਬਾਅਦ ਚਲੋ ਜੀ ਧਾਮੀ ਸਾਹਿਬ ਨੇ ਮੁ- ਮੁਲਾਕਾਤ ਕੀਤੀ, ਪਤਾ ਨਹੀਂ ਅੰਦਰੋਂ ਅੰਦਰੀ ਕੀ ਹੋਇਆ ਹੋਊਗਾ, ਪਰ ਮੈਨੂੰ ਅੱਜ ਲੱਗਦਾ ਹੈ ਕਿ ਅੱਜ ਜਿ- ਜਿਸ ਤਰੀਕੇ ਨਾਲ ਇੱਕ ਦੋ ਦਿਨ ਪਹਿਲਾਂ ਇਹ ਗੱਲਾਂ ਹੋਣਗੀਆਂ, ਹੋਣ ਲੱਗ ਪਈਆਂ ਸੀ ਕਿ ਸਾਰਾ ਕੁਝ ਠੀਕ ਹੋ ਜੂ, ਸਾਰਾ ਕੁਝ ਠੀਕ ਹੋ ਗਿਆ। ਇਹਦਾ ਮਤਲਬ ਰਸਤਾ ਮਿਲ ਮਿਲਾ ਕੇ ਲੱਭ ਲਿਆ ਗਿਆ, ਅੱਧ ਵਿਚਾਲੇ ਦਾ, ਵਿੱਚ ਵਿਚਾਲੇ ਦਾ, ਕਿਸੇ ਨੂੰ ਵੀ ਨਾਰਾਜ਼ ਨਹੀਂ ਕਰਨਾ, ਕਿਸੇ ਦੀ ਗੱਲ ਵੀ ਨਹੀਂ ਮੰਨੀ ਗਈ। ਦੇਖੋ, ਗਿਆਨੀ ਕੁਲਦੀਪ ਸਿੰਘ ਨੇ ਅਰਦਾਸ ਕੀਤੀ, ਗਿਆਨੀ ਰਘਵੀਰ ਸਿੰਘ ਨੇ ਹੁਕਮਨਾਮਾ ਪੜ੍ਹਿਆ ਔਰ ਜਿਹੜਾ ਜਿਹੜਾ ਸਨਮਾਨ ਕਰਨਾ ਸੀ ਉਹ ਹਰਜਿੰਦਰ ਸਿੰਘ ਧਾਮੀ ਨੇ ਕਰਤਾ। ਗੱਲ ਖਤਮ ਹੋ ਗਈ, ਸਾਰੇ ਖੁਸ਼। ਬਾਹਰ ਜਾ ਕੇ ਹਰਨਾਮ ਸਿੰਘ ਧੁੰਮਾ ਧਾਮੀ ਸਾਹਿਬ ਦੀ ਉਹ ਸਿਫਤ ਕਰ ਰਹੇ ਨੇ ਜੀ, ਕਮਾਲ ਕਰਤੀ ਉਹਨਾਂ ਨੇ, ਬੜੀ ਦੂਰ ਦ੍ਰਿਸ਼ਟੀ ਨਾਲ ਇਹ ਫੈਸਲੇ ਕਰ ਲਏ। ਯਾਨੀ ਉਹਨਾਂ ਨੂੰ ਇਹ ਨਹੀਂ ਕਿ ਜਿਹੜਾ ਇੱਕ ਸਿਧਾਂਤਕ ਨੁਕਸਾਨ ਹੋਇਆ ਕੌਮ ਦਾ ਕਿ ਇੱਕ ਸਿਆਸੀ ਬੰਦੇ ਤੋਂ ਸਨਮਾਨ ਹੋ ਰਹੇ ਨੇ। ਇਹ ਸਨਮਾਨਿਤ ਜਿਹੜੇ ਹੋਏ ਨੇ ਨਾ ਸ਼ਹੀਦਾਂ ਦੇ ਪਰਿਵਾਰ, ਉਹ ਤਾਂ ਹਰਜਿੰਦਰ ਸਿੰਘ ਧਾਮੀ ਨੇ ਕੀਤੇ ਨੇ। ਤੇ ਚੰਗਾ ਹੁੰਦਾ ਜੇ ਕੋਈ ਧਾਰਮਿਕ ਸ਼ਖਸੀਅਤ ਕਰਦੀ ਉੱਥੇ, ਜੇ ਨਹੀਂ ਵੀ ਇਹਨਾਂ ਸੀ, ਗਿਆਨੀ ਰਘਵੀਰ ਸਿੰਘ ਉੱਥੇ ਸੀ, ਫਿਰ ਉਹ ਗਿਆਨੀ ਕੁਲਦੀਪ ਸਿੰਘ ਦਾ ਕੀ ਕਰਦੇ? ਯਾਨੀ ਹੋਇਆ ਕੋਈ ਜ਼ਿਆਦਾ ਠੀਕ ਨਹੀਂ। ਹਾਂ, ਠੀਕ ਕੋਈ ਗੱਲ ਹੋਈ, ਠੀਕ ਇਹ ਹੋਇਆ ਕਿ ਟਕਰਾਅ ਨਹੀਂ ਹੋਇਆ। ਬਾਕੀ ਜਿਵੇਂ ਪੁਲਿਸ ਆਈ, ਜਿਵੇਂ ਟਾਸਕ ਫੋਰਸ, ਜਿਵੇਂ ਪ੍ਰਬੰਧ ਕੀਤੇ ਗਏ, ਵੈਸੇ ਗੱਲ ਸਹੀ ਹੈ ਕਿ ਇਹ ਜੇ ਕਿਤੇ ਟਕਰਾਅ ਹੋ ਜਾਂਦਾ ਤਾਂ ਬਹੁਤ ਜਲੂਸ ਤਾਂ ਖੈਰ ਪਹਿਲਾਂ ਹੀ ਨਿਕਲ ਰਿਹਾ ਕੌਮ ਦਾ, ਫਿਰ ਬਹੁਤ ਵੱਡਾ ਜਲੂਸ ਨਿਕਲਣਾ ਸੀ ਕਿ ਪੱਗਾਂ ਦਸਤਾਰਾਂ ਲਹਿਣੀਆਂ ਸੀ, ਗਾਲੀ ਗਲੋਚ ਹੋਣਾ ਸੀ, ਤਲਵਾਰਾਂ ਪਹਿਲਾਂ ਵੀ ਆਪਾਂ ਦੇਖਿਆ ਚੱਲਦਾ, ਪੁਲਿਸ ਉੱਥੇ ਸੀ, ਬਹੁਤ ਕੁਝ ਹੋਣਾ ਸੀ, ਬਚਾਅ ਹੋ ਗਿਆ। ਇਹਦੇ ਲਈ ਤਾਂ ਗੁਰੂ ਦਾ ਧੰਨਵਾਦ ਕਰਨਾ ਚਾਹੀਦਾ। ਸੱਚ ਵਿੱਚ ਹੀ ਗੁਰੂ ਨੇ ਆਪਣੀ ਕਲਾ ਵਰਤਾਈ, ਸਭ ਕੁਝ ਠੀਕ ਕਰਤਾ। ਲੇਕਿਨ ਇਸ ਵੀਡੀਓ 'ਚ ਤਾਂ ਆਪਾਂ ਇਹ ਗੱਲ ਕਰਨੀ ਸੀ ਨਾ ਕਿ ਕੀ ਸਭ ਕੁਝ ਠੀਕ ਹੋ ਗਿਆ? ਨਹੀਂ ਜੀ, ਨਹੀਂ ਠੀਕ ਹੋਇਆ ਸਭ ਕੁਝ। ਦੇਖੋ, ਵਿਵਾਦ ਉਵੇਂ ਜਾਰੀ ਹੈ ਸਿਧਾਂਤਕ ਤੌਰ ਤੇ, ਉਵੇਂ ਜਿਹੜਾ ਹੈ ਜਿਹੜਾ ਅਸੀਂ ਲਗਾਤਾਰ ਕਹਿ ਰਹੇ ਸੀ, ਮਾਨ ਮਰਿਆਦਾ, ਜਿਹੜੇ ਪਰੰਪਰਾਵਾਂ ਦਾ ਨੁਕਸਾਨ ਹੋ ਰਿਹਾ। ਹੁਣ ਦੇਖੋ, ਪਹਿਲੀ ਵਾਰ ਹੈ, ਕਦੇ ਸੁਣਿਆ ਨਹੀਂ ਸੀ ਕਿ ਅਰਦਾਸ ਦੇ ਵਿੱਚ ਸੰਦੇਸ਼ ਪੈ ਜੂ। ਉਹ ਤਾਂ ਦਾਅਵਾ ਕਰਦੇ ਨੇ, ਕਹਿੰਦੇ ਮੈਂ ਆਪਦਾ ਸੰਦੇਸ਼ ਦੇਤਾ। ਗਿਆਨੀ ਕੁਲਦੀਪ ਸਿੰਘ ਨੇ ਵੈਸੇ ਪਹਿਲਾਂ ਅਰਦਾਸ ਜਥੇਦਾਰ ਨਹੀਂ ਕਰਦੇ ਸੀ, ਇਹ ਵੀ ਇੱਕ ਨਵੀਂ ਗੱਲ ਆਈ ਕਿ ਜਥੇਦਾਰ ਨੇ ਅਰਦਾਸ ਖੁਦ ਕੀਤੀ ਤੇ ਅਰਦਾਸ ਦੇ ਵਿੱਚ ਕਹਿੰਦੇ ਜੀ ਮੈਂ ਆਪਦਾ ਸੰਦੇਸ਼ ਦੇਤਾ। ਦੇਖੋ, ਗੁਰੂ ਚਰਨਾਂ 'ਚ ਅਰਦਾਸ ਹੁੰਦੀ ਹੈ, ਸੰਦੇਸ਼ ਨਹੀਂ ਹੁੰਦੇ, ਸੁਨੇਹੇ ਨਹੀਂ ਦਿੱਤੇ ਜਾਂਦੇ। ਤੇ ਉੱਥੇ ਉਹ ਕਹਿੰਦੇ ਜੀ ਮੈਂ ਤਾਂ ਕਹਿਤਾ, ਪਰ ਚਲੋ ਜਿਸ ਤਰੀਕੇ ਨਾਲ ਇਹ ਵੀ ਉਹਦੀ ਕਲਾ ਹੈ ਗੁਰਗੱਜ ਸਾਹਿਬ ਦੀ ਕਿ ਸਾਰਾ ਕੁਝ ਵੀ ਕੌਮ ਦੀ ਏਕਤਾ, ਬੰਦੀ ਸਿੰਘ ਆਪਦੇ ਧੜੇ ਦੀ ਗੱਲ, ਭਾਈ ਰਾਜੋਆਣਾ ਦੀ ਗੱਲ, ਸਾਰੀਆਂ ਗੱਲਾਂ ਉਹਦੇ ਵਿੱਚ ਲਿਆ ਕੇ ਉਹ ਇੱਕ ਇਹ ਨਹੀਂ ਕਿ ਅਰਦਾਸ ਤੋਂ ਬਾਅਦ ਚਲੇ ਗਏ, ਫਿਰ ਜਦੋਂ ਪ੍ਰੈਸ ਦੇ ਵਿੱਚ ਜਾ ਕੇ ਬੈਠੇ ਉੱਥੇ ਦਾਅਵਾ ਕੀਤਾ, ਕਹਿੰਦੇ ਜੀ ਮੈਂ ਤਾਂ ਸੰਦੇਸ਼ ਦੇਤਾ। ਤੇ ਫਿਰ ਜੇ ਪੱਤਰਕਾਰ ਨੇ ਕਿਹਾ ਵੀ ਐਂ ਕਿਵੇਂ ਹੋ ਸਕਦਾ, ਅਰਦਾਸ ਤਾਂ ਗੁਰੂ ਦੇ ਚਰਨਾਂ 'ਚ ਹੁੰਦੀ ਹੈ, ਉੱਥੇ ਕਿਵੇਂ ਤੁਸੀਂ ਕਰ ਸੰਦੇਸ਼ ਦੇਤਾ?
ਉੱਥੇ ਫਿਰ ਤਲਖੀ ਵੀ ਦਿਖਾਈ, ਸਰਦਾਰ ਸਾਹਿਬ ਤੁਹਾਡੀ ਸੋਚ ਅਲੱਗ ਹੋ ਸਕਦੀ ਹੈ, ਇਹ ਕਹਿੰਦੇ ਸੁਣੇ ਗਏ। ਤੇ ਫਿਰ ਉੱਥੇ ਹੋਰ ਹਉਮੈ ਬੋਲੀ, ਜਦੋਂ ਇਹ ਕਿਹਾ ਵੀ ਤੁਹਾਨੂੰ ਤਾਂ ਪ੍ਰਵਾਨ ਨਹੀਂ ਕਰਦੀਆਂ ਬਹੁਤ ਸਾਰੀਆਂ ਜਥੇਬੰਦੀਆਂ, ਉਹ ਕਹਿੰਦਾ ਨਾਲ ਬੈਠੇ ਰਹੇ ਸਾਰੇ। ਉਹ ਭਾਈ ਉਹ ਤਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਾਰੇ ਨੇ ਬੈਠਣਾ ਸੀ, ਇਹ ਨਾ ਸਮਝੋ ਵੀ ਉੱਥੇ ਕੋਈ ਬੋਲਦੇ। ਲੇਕਿਨ ਉਹ ਜਦੋਂ ਇਹ ਕਹਿ ਰਹੇ ਨੇ ਕਿ ਦੇਖਿਓ ਇੱਕ ਦਿਨ ਮੈਨੂੰ ਸਤਿਕਾਰ ਵੀ ਦੇਣਗੇ, ਇਹ ਮੈਨੂੰ ਦਸਤਾਰ ਵੀ ਦੇਣਗੇ, ਇਹਦੇ 'ਚ ਹਉਮੈ ਬੋਲ ਰਹੀ ਸੀ ਕਿ ਸਾਰਾ ਕੁਛ ਜਿਹੜੀ ਗਿਆਨੀ ਕੁਲਦੀਪ ਸਿੰਘ ਜਿਹੜੀ ਗੱਲ ਪ੍ਰੈਸ ਉਹਨਾਂ ਨੇ ਬਾਅਦ ਚ ਕੀਤੀ ਹੈ ਨਾ ਗੱਲ, ਉਹ ਮੈਨੂੰ ਲੱਗਦਾ ਜ਼ਿਆਦਾ ਉਹਦਾ ਉਹ ਤੋਂ ਅਰਥ ਕੱਢੇ ਜਾ ਸਕਦੇ ਨੇ ਕਿ ਜਿਵੇਂ ਉਹ ਇਹ ਚਾਹੁੰਦੇ ਸੀ ਕਿ ਮੈਂ ਉਹਦੇ ਚ ਹਉਮੈ ਝਲਕਦੀ ਸੀ, ਮੈਂ ਇਹ ਕਿਹਾ, ਮੈਂ ਸੰਦੇਸ਼ ਦੇਤਾ, ਮੈਨੂੰ ਸਤਿਕਾਰ, ਮੈਨੂੰ ਦਸਤਾਰ ਮਿਲੂ, ਇਸ ਤਰ੍ਹਾਂ ਦੀਆਂ ਗੱਲਾਂ ਉਹਦੇ ਚ ਨਜ਼ਰ ਆਈਆਂ ਜਿਹੜੀਆਂ ਜੇ ਨਾ ਕਰਦੇ ਤਾਂ ਠੀਕ ਸੀ। ਇਸ ਗੱਲੋਂ ਹਰਜਿੰਦਰ ਸਿੰਘ ਧਾਮੀ ਠੀਕ ਰਹੇ, ਉਹਨਾਂ ਨੇ ਪ੍ਰੈਸ ਨਾਲ ਕੋਈ ਗੱਲ ਨਹੀਂ ਕੀਤੀ। ਇਹ ਗਿਆਨੀ ਕੁਲਦੀਪ ਸਿੰਘ ਅਸਲ ਕ੍ਰੈਡਿਟ ਖੁਦ ਲੈਣਾ ਚਾਹੁੰਦੇ ਸੀ ਕਿ ਮੈਂ ਪਹਿਲਾਂ ਕਿਹਾ ਸੀ ਸਭ ਕੁਝ ਸ਼ਾਂਤੀ ਨਾਲ ਹੋਊ, ਦੇਖੋ ਇਸ ਵਾਰ ਸਭ ਕੁਝ ਸ਼ਾਂਤੀ ਨਾਲ ਹੋਇਆ। ਤੇ ਦੂਜੇ ਪਾਸੇ ਧਾਮੀ ਸਾਹਿਬ ਆਪਦਾ ਗੱਲ ਕਰਕੇ ਚਲੇ ਗਏ। ਲੇਕਿਨ ਇੱਕ ਗੱਲ ਹੋਰ ਮੈਂ ਦੱਸਦਾ, ਇਹ ਗੱਲ ਇੱਕ ਗੱਲੋਂ ਠੀਕ ਹੋਈ ਕਿ ਚਲੋ ਉੱਥੇ ਟਕਰਾਅ ਨਹੀਂ ਹੋਇਆ। ਇੰਨੀ ਕੁ ਗੱਲ ਤੇ ਜਿਹੜੀ ਝੋਲੀ ਚੁੱਕ ਮੀਡੀਆ ਨਾ ਸਾਡੇ ਦੇਸ਼ ਦਾ, ਉਹ ਅੱਜ ਉਹਨਾਂ ਦੀ ਹੈਡਲਾਈਨ ਦੇਖੋ, ਜਦੋਂ ਸਿਮਰਨਜੀਤ ਸਿੰਘ ਮਾਨ ਆਉਂਦੇ ਨੇ ਉੱਥੇ ਖਾਲਿਸਤਾਨ ਦੇ ਨਾਅਰੇ ਲੱਗੇ, ਉਹਨੂੰ ਹੈਡਲਾਈਨ ਬਣਾਈ ਹੋਈ ਹੈ ਕਿ ਉੱਥੇ ਖਾਲਿਸਤਾਨ ਨਾਅਰੇ ਲੱਗੇ, ਭਿੰਡਰਾਂ ਵਾਲੇ ਕੀ ਫੋਟੋ ਹਾਥ ਮੇਂ ਲੇਕਰ ਹੈ ਜੀ ਖਾਲਿਸਤਾਨ ਜਿੰਦਾਬਾਦ ਕੇ ਨਾਅਰੇ ਲੱਗ ਰਹੇ ਥੇ। ਉਹਨਾਂ ਨੇ ਤਾਂ ਫਿਰ ਚੱਕ ਦੇਣਾ ਸੀ ਇਹਨੂੰ ਇੰਟਰਨੈਸ਼ਨਲ ਲੈਵਲ ਤੇ ਵੀ ਉੱਥੇ ਕੀ ਚੱਲ ਰਿਹਾ। ਸੋ ਇਹ ਇਸ ਗੱਲੋਂ ਤਾਂ ਬਚਾਅ ਹੋਇਆ, ਲੇਕਿਨ ਦੂਜਾ ਬਚਾਅ ਨਹੀਂ ਹੋਇਆ। ਦੂਜਾ ਬਚਾਅ ਕਿ ਉਸੇ ਤਰੀਕੇ ਨਾਲ ਵਿਵਾਦ, ਉਸੇ ਤਰੀਕੇ ਨਾਲ ਟਕਰਾਅ ਉਹ ਬਰਕਰਾਰ ਹੈ। ਉਹ ਤਾਂ ਉਹਦੀ ਉਹ ਜਿੰਨਾ ਚਿਰ ਕੋਈ ਸਰਬ ਪ੍ਰਵਾਨਿਤ ਜਿਹੜਾ ਹੈ ਉਹ ਜਥੇਦਾਰ ਨਹੀਂ ਲੱਗਦਾ, ਤੇ ਜਿਹੜਾ ਸਰਬ ਪ੍ਰਵਾਨਿਤ ਜਥੇਦਾਰ ਉਦੋਂ ਲੱਗੂ ਜਦੋਂ ਕੋਈ ਵਿਧੀ ਵਿਧਾਨ ਹੋਊਗਾ। ਜੇ ਆਹ ਕੋਈ ਤਰੀਕਾ ਥੋੜ੍ਹੀ ਹੈ ਜਿਵੇਂ ਉਤਾਰੇ ਗਏ ਨੇ, ਜਿਵੇਂ ਲਾ ਦਿੱਤੇ ਗਏ ਨੇ। ਹਾਲੇ ਤਾਂ ਬਹੁਤ ਕੁਝ ਚੱਲਣਾ ਹੈ। ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਕਮੇਟੀ ਜਦੋਂ ਆਪਦੀ ਭਰਤੀ ਪੂਰੀ ਕਰਕੇ ਅਹੁਦੇਦਾਰ ਬਣਾ ਕੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰੂਗੀ, ਉਸ ਤੋਂ ਬਾਅਦ ਸਤਾਈ ਆਊ, ਫਿਰ ਪਤਾ ਲੱਗੂ ਕਿ ਸੰਗਤ ਕਿਹਨੂੰ ਚਾਹੁੰਦੀ ਹੈ। ਬਹੁਤ ਵਾਰ ਕਰ- ਕੀਤੀ ਹੈ ਕਿ ਉਹੀ ਕੁਛ ਹੋਣਾ ਹੈ ਜੋ ਖਾਲਸਾ ਪੰਥ ਕਰੂਗਾ। ਸਾਹਿਬ ਮਹੰਤ ਦਾ ਅੰਤ ਨੂੰ ਉਹੀ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ। ਤੋ ਖਾਲਸਾ ਪੰਥ ਕੀ ਕਰੂ ਉਦੋਂ? ਫਿਰ ਉਦੋਂ ਬਾਅਦ ਹੈ ਕਿ ਕੌਮ ਦੇ ਲਈ ਕੋਈ ਕੋਈ ਜਰਨੈਲ, ਕੋਈ ਵਧੀਆ ਜਥੇਦਾਰ ਮਿਲੂਗਾ ਜਿਹਨੂੰ ਸਾਰੀ ਕੌਮ ਪ੍ਰਵਾਨ ਕਰੂਗੀ। ਅੱਜ ਤਾਂ ਬਹੁਤ ਬੁਰਾ ਹਾਲ ਹੈ, ਸੱਚਮੁੱਚ ਹੀ ਲੀਡਰਲੈਸ ਹੋਈ ਪਈ ਹੈ। ਕੱਲੀ ਸਿੱਖ ਕੌਮ ਨਹੀਂ, ਪੰਜਾਬ ਹੀ ਲੀਡਰਲੈਸ ਹੈ।
ਪੰਜਾਬ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਨਹੀਂ ਜਿਹਨੂੰ ਸਾਰੇ ਪ੍ਰਵਾਨ ਕਰਦੇ ਹੋਣ। ਇੱਕ ਦੂਜੇ ਦੀਆਂ ਲੱਤਾਂ ਇੱਕ ਦੂਜੇ, ਹੁਣ ਤਾਂ ਇਹ ਵੀ ਨਹੀਂ ਪਤਾ ਲੱਗਦਾ ਏਜੰਸੀਆਂ ਕੀ ਰੋਲ ਪਲੇ ਕਰਦੀਆਂ ਨੇ। ਬਹੁਤ ਸਾਰੇ ਲੋਕ ਮੈਨੂੰ ਆਉਣੇ, ਮੈਂ ਪ੍ਰੋਗਰਾਮ ਕਰਕੇ ਹਟਿਆ, ਮੈਨੂੰ ਇੱਕ ਬਹੁਤ ਸੀਨੀਅਰ ਬੰਦੇ ਦਾ ਫੋਨ ਆਇਆ, ਕਹਿੰਦਾ ਮੇਰੀ ਡੀਆਈਜੀ ਨਾਲ ਗੱਲ ਹੋਈ ਸੀ, ਡੀਆਈਜੀ ਇਹ ਕਹਿੰਦਾ ਵੀ ਮੈਂ ਧੁੰਮਾ ਸਾਹਿਬ ਨੂੰ ਕਹਿਤਾ ਸੀ ਵੀ ਦੇਖ ਲਓ ਜੇ ਤੁਸੀਂ ਨਹੀਂ ਮੰਨਦੇ, ਜੇ ਕੋਈ ਐਸੀ ਟਕਰਾਅ ਵਾਲੀ ਗੱਲ ਹੈ ਫਿਰ ਅਸੀਂ ਆਪਦਾ ਐਕਸ਼ਨ ਕਰਾਂਗੇ। ਤਾਂ ਹੁਣ ਪਤਾ ਨਹੀਂ ਹੁਣ ਇਹਦੇ 'ਚ ਕਿੰਨਾ ਸੱਚ ਹੈ, ਲੇਕਿਨ ਇਹੋ ਜਿਹੀਆਂ ਗੱਲਾਂ ਹੋ ਕਿਉਂ ਰਹੀਆਂ ਨੇ? ਏਜੰਸੀਆਂ ਦੀਆਂ ਗੱਲਾਂ ਕਿਉਂ ਹੋ ਰਹੀਆਂ ਨੇ? ਕਿਉਂ ਏਜੰਸੀ, ਕਿਹੜੀ ਏਜੰਸੀ ਕਿਸ ਤਰੀਕੇ ਨਾਲ ਕੰਮ ਕਰ ਰਹੀ ਹੈ? ਤੇ ਅੱਜ ਕੱਲ੍ਹ ਤਾਂ ਹਰੇਕ ਕਹਿੰਦਾ ਇਹ ਏਜੰਸੀ, ਜਿਹੜਾ ਬੰਦਾ ਮਾੜਾ ਕੋ ਬੋਲਦਾ ਇਹ ਏਜੰਸੀ ਦਾ ਬੰਦਾ ਹੋਊਗਾ ਜੀ ਇੱਕਦਮ, ਕਿਉਂਕਿ ਜਿਹੜੀ ਜੋ ਕੁਛ ਚੱਲ ਰਿਹਾ ਉਹ ਤਾਂ ਆਪਾਂ ਨੂੰ ਪਤਾ ਹੈ। ਜਿਹੜੀਆਂ ਜਿਹੜੀਆਂ ਇਹਨਾਂ ਦੀਆਂ ਇੱਕ ਦੂਜੇ ਨਾਲ ਸੰਬੰਧ ਨੇ, ਇਹ ਹੁਣ ਜਿਹੜੇ ਨੇ ਕਿਸੇ ਤੋਂ ਵੀ ਛੁਪੇ ਨਹੀਂ ਹੋਏ। ਹੁਣ ਧੁੰਮਾ ਸਾਹਿਬ ਦਾ ਜਿੰਨਾ ਮਰਜ਼ੀ ਅਸੀਂ ਕਰ ਲਈਏ, ਦਮਦਮੀ ਟਕਸਾਲ ਦਾ ਬਹੁਤ ਜ਼ਿਆਦਾ ਜਿਹੜਾ ਹੈ ਉਹ ਸਤਿਕਾਰ ਹੋ ਸਕਦਾ ਹੈ, ਲੇਕਿਨ ਧੁੰਮਾ ਸਾਹਿਬ ਦਾ ਜਿਹੜਾ ਆਰ ਐਸ ਐਸ ਨਾਲ ਸੰਬੰਧ ਹੈ ਉਹ ਇਹਨਾਂ ਦੇ ਵੱਡੇ ਸਵਾਲ ਖੜ੍ਹੇ ਕਰਦਾ, ਜਿਵੇਂ ਬਾਦਲਾਂ ਤੇ ਖੜ੍ਹੇ ਕਰਦਾ ਸੀ। ਤੋ ਇਹ ਸਾਰੀਆਂ ਗੱਲਾਂ ਨਾ ਹਾਲੇ ਨਿਖਰ ਕੇ ਨਹੀਂ ਸਾਹਮਣੇ ਆਈਆਂ, ਬਲਕਿ ਹੋਰ ਵਿਵਾਦ ਦਾ ਵਿਸ਼ਾ ਬਣ ਗਿਆ। ਕੌਣ ਕਿਹਦੇ ਨਾਲ ਹੈ? ਲੋਕ ਕਹਿੰਦੇ ਨੇ ਜੀ ਧਾਮੀ ਨੇ ਬਹੁਤ ਵਧੀਆ ਗੱਲ ਕੀਤੀ ਕਿ ਟਕਰਾਅ ਟਾਲਤਾ, ਤੇ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਟਕਰਾਅ ਟਾਲਣ ਚ ਮੰਨ ਲੈਂਦੇ ਹਾਂ ਕਿ ਧਾਮੀ ਸਾਹਿਬ ਨੇ ਸਾਰਾ ਹੱਲ ਕਰ ਲਿਆ ਮਸਲਾ, ਪਰ ਲੇਕਿਨ ਮਸਲਾ ਕੀ ਹੱਲ ਹੋਇਆ? ਸੰਦੇਸ਼ ਕੌਮ ਨੂੰ ਨਹੀਂ ਗਿਆ, ਉਹ ਗੱਲ ਖਤਮ ਹੋ ਗਈ, ਉਹ ਪਰੰਪਰਾ ਟੁੱਟੀ। ਦੂਜਾ, ਧਾਰਮਿਕ ਸ਼ਖਸੀਅਤਾਂ, ਜਥੇਦਾਰ ਅਕਾਲ ਤਖਤ ਸਾਹਿਬ ਤੇ ਸਰਵਉੱਚ ਤਾਂ ਅਕਾਲ ਤਖਤ ਸਾਹਿਬ ਦਾ ਨੁਮਾਇੰਦਾ ਹੁੰਦਾ ਨਾ, ਉਹਨੇ ਸਨਮਾਨ ਦੇਣਾ ਸੀ, ਤੇ ਸਨਮਾਨ ਕੌਣ ਦੇ ਰਿਹਾ? ਇੱਕ ਧੜਾ। ਧੜਾ ਕਿਵੇਂ ਹੈ? ਉਹ ਜਦੋਂ ਜਿਹੜਾ ਪ੍ਰਧਾਨ ਚੁਣਿਆ ਜਾਂਦਾ ਹੈ ਉਹ ਪੋਲੀਟੀਕਲ ਚੋਣ ਤੋਂ ਬਾਅਦ ਆਉਂਦਾ ਤੇ ਇੱਕ ਧੜੇ ਦੇ ਵਿੱਚ ਹੁੰਦਾ ਨਾ, ਭਾਵੇਂ ਪ੍ਰਧਾਨ ਹੈ, ਇਹਦਾ ਮਤਲਬ ਸਿਆਸੀ ਬੰਦੇ ਤੋਂ ਤੁਸੀਂ ਸਨਮਾਨ ਦਵਾ ਰਹੇ ਹੋ, ਉਹ ਕੌਮ ਦੀ ਤਾਂ ਨੁਮਾਇੰਦਗੀ ਨਹੀਂ ਕਰ ਰਹੇ ਨਾ। ਜਿਹੜੀ ਕੌਮ ਦੀ ਨੁਮਾਇੰਦਗੀ, ਜੇ ਮੰਨ ਲਈਏ ਸ਼੍ਰੋਮਣੀ ਕਮੇਟੀ ਕੌਮ ਦੇ ਜਿਹੜੇ ਦੂਜੇ ਧੜੇ ਦੇ ਮੈਂਬਰ ਨੇ, ਤਾਂ ਇਸ ਤਰ੍ਹਾਂ ਉਹ ਕੌਮ ਦੀ ਨੁਮਾਇੰਦਗੀ ਨਹੀਂ। ਕੌਮ ਦੀ ਨੁਮਾਇੰਦਗੀ ਤਾਂ ਜਥੇਦਾਰ ਹੀ ਕਰਦਾ ਅਕਾਲ ਤਖਤ ਸਾਹਿਬ ਤੇ, ਉਹ ਤੋਂ ਦਵਾਉਣਾ ਚਾਹੀਦਾ ਸੀ, ਨਹੀਂ ਦਵਾਇਆ ਗਿਆ। ਇਹ ਵੀ ਗੱਲ ਲੱਗਦੀ ਹੈ ਕਿ ਧਾਮੀ ਦੇ ਧੁੰਮੇ ਦੀ ਸੁਰ ਤਾਂ ਮਿਲਦੀ ਹੈ, ਧਾਮੀ ਸਾਹਿਬ ਤੇ ਗੜਗੱਜ ਦੀ ਸੁਰ ਨਹੀਂ ਮਿਲਦੀ, ਇਹ ਵੀ ਲੱਗਦਾ ਹੈ। ਤਾਂ ਬਹੁਤ ਕੁਝ ਜਿਹੜਾ ਹੈ ਨਾ ਚੱਲੂਗਾ। ਜੇ ਆਪਾਂ ਇਹ ਗੱਲ ਨੂੰ ਅੱਜ ਇੱਥੇ ਸਮਾਪਤ ਕਰੀਏ ਕਿ ਜੀ ਖੁਸ਼ੀ ਦੀ ਗੱਲ ਹੈ, ਗੁਰੂ ਦਾ ਧੰਨਵਾਦ ਕਰੀਏ ਕਿ ਟਕਰਾਅ ਤੋਂ ਬਿਨਾਂ, ਕਿਸੇ ਕਿਸਮ ਦੇ ਹਿੰਸਕ ਟਕਰਾਅ ਤੋਂ ਬਿਨਾਂ ਇਹ ਸੰਪੰਨ ਹੋ ਗਿਆ। ਅੱਜ ਦਾ ਸਮਾਗਮ ਬਹੁਤ ਵਧੀਆ ਹੋਇਆ, ਧੰਨਵਾਦ। ਦੂਜੇ ਪਾਸੇ ਇਹ ਕਹਿ ਦੇਣਾ ਕਿ ਸਭ ਕੁਝ ਠੀਕ ਹੋ ਗਿਆ, ਉਹ ਸ਼ਾਇਦ ਠੀਕ ਨਹੀਂ ਹੋਇਆ ਤੇ ਠੀਕ ਹੋਣ ਲਈ ਸਮਾਂ ਲੱਗੂਗਾ ਤੇ ਸਮਾਂ ਠੀਕ ਉਦੋਂ ਹੋਏਗਾ ਜਦੋਂ ਸਭ ਕੁਝ ਇੱਕ ਮਰਿਆਦਾ ਦੇ ਨਾਲ, ਇੱਕ ਵਿਧੀ ਵਿਧਾਨ ਦੇ ਨਾਲ ਹੋਏਗਾ। ਵਿਧੀ ਵਿਧਾਨ ਕਦੋਂ ਬਣੇਗਾ? ਜਦੋਂ ਕੋਈ ਵਿਧੀ ਵਿਧਾਨ ਬਣਾਉਣਾ ਚਾਹੇਗਾ। ਹਾਲ ਦੀ ਘੜੀ ਤਾਂ ਸਿਰਫ ਜਥੇਦਾਰਾਂ ਨੂੰ ਆਪਦੇ ਮੁਤਾਬਕ ਚਲਾਉਣ ਦੀ ਵਿਧੀ ਚੱਲ ਰਹੀ ਹੈ, ਉਹ ਆਪਾਂ ਲਗਾਤਾਰ ਦੇਖ ਰਹੇ ਹਾਂ। ਤੋ ਇਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਤੇ ਮ- ਮਸਲਾ ਤਾਂ ਇਹ ਵੀ ਹੈ ਕਿ ਅੱਜ ਜਦੋਂ ਗਿਆਨੀ ਕੁਲਦੀਪ ਸਿੰਘ ਅਰਦਾਸ ਕਰ ਰਹੇ ਸੀ ਤੇ ਉਸ ਵੇਲੇ ਇਹ ਗੱਲ ਵੀ ਤਾਂ ਉੱਠੀ ਕਿ ਜੀ ਪੰਜ ਪਿਆਰੇ ਜਿਹੜੇ ਪਟਨਾ ਸਾਹਿਬ ਦੇ ਨੇ, ਉਹਨਾਂ ਨੇ ਤਾਂ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ, ਇੱਕ ਤਨਖਾਹੀਆ ਬੰਦਾ ਕਿਵੇਂ ਅਰਦਾਸ ਕਰਦਾ? ਮਤਲਬ ਏਕਤਾ ਜਿਹੜੀ ਕਿੰਨੀ ਕੁ ਵੱਡੀ ਕੌਮ ਹੈ, ਤੁਸੀਂ ਦੇਖੋ, ਛੋਟੀ ਜਿਹੀ ਕੌਮ ਹੈ, ਉਹਦੇ 'ਚ ਵੀ ਏਕਤਾ ਨਹੀਂ। ਉਹ ਕੁਛ ਹੋਰ ਕਹਿੰਦੇ ਨੇ, ਪਟਨਾ ਸਾਹਿਬ ਦਾ ਤਖਤ ਦੇ ਨਾਲ ਟਕਰਾਅ ਚੱਲਦਾ, ਪੰਜ ਪਿਆਰਿਆਂ ਦਾ ਟਕਰਾਅ ਚੱਲਦਾ। ਇਹ ਇੰਨਾ ਸੌਖਾ ਨਹੀਂ। ਇਹਦੇ ਲਈ ਤਾਂ ਫਿਰ ਜਿਵੇਂ ਅੱਜ ਗੁਰੂ ਨੇ ਬਚਾਇਆ ਤੇ ਗੁਰੂ ਅੱਗੇ ਫਿਰ ਇੱਕ ਅਰਦਾਸ ਕਰੀਏ ਕਿ ਕੌਮ ਜਿਹੜੀ ਹੈ ਇਕੱਠੀ ਹੋਵੇ ਤੇ ਏਕਤਾ ਜਿਹੜੀ ਹੈ ਉਹਦੇ 'ਚ ਹੋਵੇ ਤੇ ਕੋਈ ਲੀਡਰ ਮਿਲੇ, ਸਰਬ ਪ੍ਰਵਾਨਿਤ ਲੀਡਰ ਕੌਮ ਨੂੰ ਮਿਲੇ। ਇਹਨਾਂ ਸ਼ਬਦਾਂ ਨਾਲ ਆਪਾਂ ਇਹ ਵੀਡੀਓ ਸਮਾਪਤ ਕਰਦੇ ਹਾਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।